ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ, ਤੁਸੀਂ ਫੇਰ ਵੀ ਵਿਰੋਧ ਕਰ ਰਹੇ ਹੋ?
ਵਿਰੋਧ ਤਾਂ ਵੀਰ ਜੀ ਮੇਰੀ ਇਹਦੇ ਵਿੱਚ ਵਿਰੋਧ ਅਸੀਂ ਹਿੰਦੂ ਧਰਮ ਦਾ ਨਹੀਂ ਕਰ ਰਹੇ, ਵਿਰੋਧ ਅਸੀਂ ਕਮਿਊਨਿਟੀ ਦਾ ਕਰ ਰਹੇ ਹਾਂ, ਜਿਹੜੇ ਬੰਦੇ ਗਲਤ ਹੈ। ਹੋ ਗਈ। ਮੈਂ ਉਰੀ ਖੜ੍ਹ ਕੇ ਕਰ ਉਰੇ ਆਪਣੇ ਬਿਜਲੀ ਫ੍ਰੀ ਹੈ, ਰਾਸ਼ਨ ਫ੍ਰੀ ਹੈ।
ਜੀ, ਫ੍ਰੀ ਹੈ।
ਤੁਸੀਂ ਨੇ ਆਧਾਰ ਕਾਰਡ ਉਹਨਾਂ ਦਾ ਬਣਾਤੇ ਆ, ਆਧਾਰ ਕਾਰਡ 'ਪਾ ਉਰੇ ਦਾ ਐਡਰੈਸ ਪਾਤਾ, ਵਾਰਡ ਨੰਬਰ ਇੰਨਾ, ਗਲੀ ਨੰਬਰ ਇੰਨਾ।
ਜੀ ਬਿਲਕੁਲ।
ਇੱਕ ਮਿੰਟ, ਤੁਸੀਂ ਥੱਲੇ ਐ ਪਾਇਆ ਵੀ ਪਿਛਲਾ ਕਿੱਥੇ ਤੇ ਹੈ ਜੀ ਉਹ ਤਾਂ ਇੱਕ ਸਰਪੰਚ ਦਾ ਮੁੰਡਾ ਦਾ ਕਹਿੰਦਾ ਮੈਂ ਸਰਪੰਚ ਹੁੰਦਾ ਜੀ।
ਹੂੰ ਹੂੰ
ਇੰਨੇ ਗਿਰ ਗਏ ਅਸੀਂ ਲੋਕ। ਤੁਸੀਂ ਯੂਪੀ ਮਖਾਂ ਕੇ ਦਿਖਾ ਦਿਓ ਲੈ ਵੀ ਆਪਣੇ ਟਰੱਕਾਂ ਵਾਲੇ ਹੁਣ ਵੀ ਭਈਆ ਨਾਲ ਲੈ ਕੇ ਜਾਂਦੇ ਆ, ਉਹ ਅੰਦਰੇ ਦੱਬ ਦਿੰਦੇ ਬੰਦੇ ਨੂੰ।
ਹੂੰ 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 ਬਿਲਕੁਲ ਹੈ, ਬਿਲਕੁਲ ਹੈ, ਬਿਲਕੁਲ ਹੈ, ਹਾਂ
ਅਸੀਂ ਹਿੰਦੂ ਕਮਿਊਨਿਟੀ ਆਪਾਂ ਭਾਈਚਾਰਕ ਸਾਂਝ ਓਕੇ ਰੱਖਦੇ ਆ, ਠੀਕ ਹੈ। ਅਸੀਂ ਵੀ ਉਹਨਾਂ ਚੀਜ਼ਾਂ ਦੇ ਪਰਹੇਜ਼ ਰੱਖਦੇ ਜਿਹੜੀ ਤੁਹਾਨੂੰ ਪਸੰਦ ਨਹੀਂ, ਤੁਸੀਂ ਵੀ ਉਹ ਰੱਖਦੇ ਆ, ਠੀਕ ਹੈ।
ਬਿਲਕੁਲ ਰੱਖਦੇ ਹਾਂ, ਬਿਲਕੁਲ ਰੱਖਦੇ ਹਾਂ, ਬਿਲਕੁਲ ਹੈ।
ਆਪਾਂ ਭਾਈਚਾਰਾ ਬਣਾ ਕੇ ਰੱਖਿਆ ਵਾ। ਆਪਾਂ ਕਾਹਤੇ ਆ ਗੱਲ ਕਰਨੀ ਆ ਵੀ ਕੱਲ੍ਹ ਨੂੰ ਇਦਾਂ ਮੁੱਦਾ ਬਣ ਜਾਓ, ਜੋ ਮਰਜ਼ੀ ਬਣੇ ਯਾਰ, ਇੱਕ ਪਾਸੇ ਹੋ ਜਾਓ।
ਹੂੰ ਹੂੰ
ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਸਾਡੇ ਨਾਲ ਖੜੇ ਆ। ਅਸੀਂ ਪੰਜਾਬ ਦੇ, ਅਸੀਂ ਵੀ ਵਸਿੰਦੇ ਆ, ਤੁਸੀਂ ਵੀ ਵਸਿੰਦੇ, ਆਪਣਾ ਇਕੱਠਾ।
ਹੂੰ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪੰਜਾਬ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ, ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ। ਸੋ ਇਸ ਦੇ ਚੱਲਦਿਆਂ ਹੀ ਸਾਡੇ ਨਾਲ ਸ਼ਹਿਰ ਕੁਰਾਲੀ ਦੇ ਵਿੱਚ ਇੱਕ ਨੌਜਵਾਨ ਹੈ ਪ੍ਰਿੰਸ ਜੀ, ਗੱਲਬਾਤ ਕਰਦੇ। ਪ੍ਰਿੰਸ ਜੀ, ਵੱਡੀ ਘਟਨਾ ਵਾਪਰੀ ਹੈ ਹੁਸ਼ਿਆਰਪੁਰ ਦੇ ਵਿੱਚ, ਇੱਕ ਛੋਟੇ ਜਿਹੇ 5 ਸਾਲਾ ਬੱਚੇ ਨੂੰ ਜਿਹੜਾ ਬੜੀ ਦਰਿੰਦਗੀ ਦੇ ਨਾਲ ਮਾਰਿਆ ਗਿਆ, ਉਸ ਦੇ ਨਾਲ ਗਲਤ ਕੰਮ ਵੀ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਬਾਈ ਜੀ ਸਾਡੇ ਲੋਕਾਂ ਦੀ ਗਲਤੀ ਹੈ।
ਹੂੰ
ਗਲਤੀ ਕਿਆ ਏ? ਪਹਿਲਾਂ ਤਾਂ ਸਾਡੇ ਲੀਡਰਾਂ ਨੇ ਉਹਨਾਂ ਦੇ ਬਣਾਏ ਆਧਾਰ ਕਾਰਡ, ਠੀਕ ਹੈ ਜੀ, ਫਿਰ ਉਹਨਾਂ ਨੂੰ ਪੱਕਾ ਕਰਤਾ।
ਹੂੰ ਹੂੰ
ਪੱਕਾ ਕਰਕੇ ਉਹਨਾਂ ਨੇ ਮਕਾਨ ਲੈ ਲਏ, ਕਾਰੋਬਾਰ ਖੋਲ੍ਹ ਲਏ।
ਹੂੰ
ਸਾਡੇ ਪੰਜਾਬੀਆਂ ਨੇ ਕਿਤੇ ਗੰਦ ਪਾਇਆ?
ਹੂੰ
ਪਹਿਲਾਂ ਸਾਡਾ ਪੰਜਾਬੀ ਵੀ ਵਰਲਡ ਮਾ ਵੱਸਦਾ, ਠੀਕ ਹੈ ਜੀ।
ਜੀ ਬਿਲਕੁਲ। ਹੂੰ
5 ਸਾਲ ਦੇ ਨਿਆਣੇ ਦਾ ਕਿਆ ਕਸੂਰ ਤਾਂ ਉਹਦੇ, ਮੈਨੂੰ ਐ ਸਮਝਾਓ ਜੀ। ਫਿਰ ਦੂਸਰੀ ਗੱਲ, ਤੁਸੀਂ ਇੱਕ ਨਵਾਂ ਕੋਈ ਨੋਟੀਫਿਕੇਸ਼ਨ ਲਿਆਓ, ਉਹਦੇ ਤੁਸੀਂ ਕਹੋ ਕਿ ਭਾਈ ਅੱਗੇ ਨੂੰ ਕੋਈ ਕਿਸੇ ਭਈਏ ਦਾ ਆਧਾਰ ਕਾਰਡ ਨਹੀਂ ਬਣਨਾ, ਕੋਈ ਉਰੇ ਜ਼ਮੀਨ ਨਹੀਂ ਖਰੀਦ ਸਕਦਾ, ਠੀਕ ਹੈ ਜੀ।
ਹੂੰ ਹੂੰ ਜੀ।
ਕੋਈ ਆਪਣਾ ਲਿਟੀਗੇਸ਼ਨ ਲਾ ਦਿਓ ਕਿ ਹਾਂਜੀ 6 ਮਹੀਨੇ ਦੇ ਬਾਅਦ ਉਰੇ ਬੰਦਾ ਰਹਿਣਾ ਹੀ ਚਾਹੀਦਾ ਜੀ, ਆਪਣੇ ਇਲਾਕੇ 'ਮਾ 6 ਮਹੀਨੇ ਲਾ ਕੇ ਆਓ, ਆਪੇ ਉਹਨਾਂ ਨੇ ਉੱਡ ਜਾਣਾ। ਅਸੀਂ ਖੁਦ ਕੰਡਮ ਹੋ ਲਏ, ਸਾਡੇ ਤੇ ਕੰਮੇ ਨਹੀਂ ਹੁੰਦੇ। ਸਾਡੇ ਲੋਕਾਂ ਦੇ ਅੱਧੇ ਅੱਧੇ ਨਿਆਣੇ ਬਾਹਰ ਬੈਠੇ ਆ ਜੀ, ਕੰਮ ਭਈਆਂ ਨੇ ਸਾਂਭ ਲਈ। ਤੁਸੀਂ ਲੇਬਰ ਚੌਂਕ 'ਤੇ ਚੱਲ ਜਾਓ, ਭਈਏ ਨੇ 600 ਮਾ ਵੀ ਤੁਰ ਪੈਣਾ, ਪੰਜਾਬੀ ਨੇ 700 ਮਾ ਵੀ ਤੁਰਨਾ।
ਹੂੰ
ਉਹਨੇ ਕਹਿਣਾ ਜੀ ਸਾਨੂੰ ਤਾਂ ਠੇਕਾ ਦੇ ਦਿਓ।
ਨਹੀਂ ਫਿਰ ਗਲਤੀ ਇਹ ਚ ਪ੍ਰਵਾਸੀਆਂ ਦੀ ਥੋੜ੍ਹਾ, ਗਲਤੀ ਤਾਂ ਸਾਡੀ ਹੈ।
ਪ੍ਰਵਾਸੀ ਹੁਣ ਸਿਰ 'ਪਾ ਚੜ੍ਹ ਗਏ, ਹੁਣ ਸਿਰ 'ਪਾ ਚੜ੍ਹ ਕੇ ਨੱਚਣ ਲੱਗ ਗਏ, ਤਾਂਡਵ ਹੋ ਰਿਹਾ।
ਹੂੰ
ਆ ਮੁੰਡਾ 5 ਸਾਲ ਦਾ, ਨਿਆਣੇ ਦਾ ਕਿਆ ਕਸੂਰ ਤਾ ਜੀ?
ਹੂੰ
ਕੋਈ ਮਾਰਦਾ? ਅਸੀਂ ਤਾਂ ਪਹਿਲੀ ਵਾਰੀ ਸੁਣਿਆ, ਪਹਿਲੀ ਵਾਰੀ ਸੁਣਿਆ।
ਹੂੰ ਨਹੀਂ ਫਿਰ ਜਦੋਂ ਜੀ ਹੂੰ ਹੂੰ
ਜੇ ਸਾਡੇ ਲੋਕ ਹੁਣ ਵੀ ਨਾ ਜਾਗੇ ਤਾਂ ਫਿਰ ਜਾਗਦੇ ਜ਼ਮੀਰ ਵਾਲਾ ਪੰਜਾਬ ਰਿਹਾ ਨਹੀਂ।
ਪ੍ਰਿੰਸ ਜੀ, ਘਟਨਾ ਨੂੰ ਅੰਜਾਮ ਇੱਕ ਬੰਦੇ ਨੇ ਦਿੱਤਾ ਹੈ, ਠੀਕ ਹੈ, ਉਹਨੂੰ ਫੜੋ, ਕਾਨੂੰਨੀ ਤੌਰ ਤੇ ਸਜ਼ਾ ਦਿਓ, ਪਰ ਪੂਰੀ ਕਮਿਊਨਿਟੀ ਨੂੰ ਹੈਂ।
ਵੀਰ ਜੀ ਵੀਰ ਜੀ ਨਾਮ ਪੂਰੀ ਕੌਮ ਦਾ ਆਂਦਾ, ਨਾਮ ਬਦਨਾਮ ਪੂਰੀ ਕੌਮ ਹੀ ਹੁੰਦੀ ਉਹਦੇ 'ਚ। ਉਹਦੇ ਵਿੱਚ ਆਹ ਤੁਸੀਂ ਇੱਕ ਕੇਸ ਹਾਈਲਾਈਟ ਹੋ ਗਿਆ, ਛਾਪ ਤਾਂ ਰੋਜ਼ ਕਿੰਨੇ ਹੁੰਦੇ ਆ। ਦਾਰੂ ਪੀ ਕੇ ਲੋਕਾਂ ਦੇ ਘਰ ਦੇ ਮੂਹਰੇ ਗੰਦ ਪਾਉਂਦੇ ਆ, ਕਿਰਪਾਨਾਂ ਦਿਖਾਉਂਦੇ ਆ, ਕਹਿੰਦੇ ਤੁਹਾਨੂੰ ਮਾਰ ਦੂੰਗੇ, ਵੱਢ ਦੂੰਗੇ, 10-10 ਆਉਂਦੇ ਆ। ਜਾ ਕੇ ਚਨਾਲੋ ਦੇਖ ਲਓ ਜਾ ਕੇ ਕਿਆ ਹਾਲ ਹੈ, ਸਿੰਘਪੁਰੇ ਮਾ ਜਾ ਕੇ ਦੇਖ ਲਓ ਕਿਆ ਹਾਲ ਹੈ। ਸਿੰਘਪੁਰੇ ਦਾ ਅਗਲਾ ਸਰਪੰਚ ਭਈਆ ਹੋਊਗਾ, ਮੇਰੀ ਗੱਲ ਨੋਟ ਕਰ ਲਓ। ਜਦ ਤਾਂ ਉਹ ਰਕਬੇ 'ਚ ਕਰਾਲੀ ਆਇਆ ਨਹੀਂ, ਹੁਣ ਮਿੰਨਤਾਂ ਕਰਦੇ ਆ, ਕਹਿੰਦੇ ਜੀ ਉਰੇ ਸਰਪੰਚ ਬਣ ਜਾਣਾ। ਤੁਸੀਂ ਸਰਪੰਚ ਤੱਕ ਬਣਵਾਤੇ, ਤੁਸੀਂ ਗਿਰ ਗਏ ਇੰਨੇ, ਤੁਹਾਨੂੰ ਇੰਨੀ ਵੋਟ ਪਿਆਰੀ ਹੋ ਗਈ, ਤੁਹਾਨੂੰ ਆਪਣੀ ਜਨਤਾ ਨਹੀਂ ਪਿਆਰੀ ਰਹੀ।
ਤੁਹਾਨੂੰ ਕੀ ਲੱਗਦਾ ਕਿ ਰਾਜਨੀਤਿਕ ਲੋਕਾਂ ਦਾ, ਲੀਡਰਾਂ ਦਾ, ਐਮਸੀਆਂ ਦਾ, ਕੌਂਸਲਰਾਂ ਦਾ ਕਸੂਰ ਹੈ?
ਬਿਲਕੁਲ ਜੀ, ਅਸੀਂ ਤਾਂ ਸ਼ਰੇਆਮ ਕਹਿੰਦੇ ਹੈ ਕਸੂਰ। ਸਾਡੀ ਸਰਕਾਰ ਆਊਗੀ ਕੱਲ੍ਹ ਨੂੰ, ਅਸੀਂ ਬਣਦੇ ਆ, ਅਸੀਂ ਨਹੀਂ ਬਣਾਉਂਗੇ। ਸਾਨੂੰ ਵੋਟ ਨਾਲ ਇੰਨਾ ਮਤਲਬ ਨਹੀਂ ਹੈ, ਸਾਨੂੰ ਆਪਣੇ ਬੰਦੇ ਪਿਆਰੇ ਆ। ਸਾਡੇ ਐਡੇ ਜ਼ਮੀਰ ਮਰ ਗਏ।
ਦੇਖੋ, ਹੁਣ ਆ ਕੇ ਨਾ ਕੁਝ ਦੇਰ ਬਾਅਦ ਜਿਹੜਾ ਇਹ ਮੁੱਦਾ ਹਿੰਦੂ ਸਿੱਖਾਂ ਦਾ ਬਣ ਜਾਣਾ।
ਨਹੀਂ, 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 ਹਿੰਦੂ ਸਿੱਖਾਂ ਦਾ
ਤੁਸੀਂ ਤੇ ਹਿੰਦੂ ਪਰਿਵਾਰ ਨਾਲ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਤੁਸੀਂ ਫੇਰ ਵੀ ਵਿਰੋਧ ਕਰ ਰਹੇ ਹੋ।
ਵਿਰੋਧ ਤਾਂ ਵੀਰ ਜੀ ਮੇਰੀ ਇਹਦੇ ਵਿੱਚ ਵਿਰੋਧ ਅਸੀਂ ਹਿੰਦੂ ਧਰਮ ਦਾ ਨਹੀਂ ਕਰ ਰਹੇ, ਵਿਰੋਧ ਅਸੀਂ ਕਮਿਊਨਿਟੀ ਦਾ ਕਰ ਰਹੇ ਹਾਂ, ਜਿਹੜੇ ਬੰਦੇ ਗਲਤ ਹੈ। ਅਗਲਾ ਜੀ ਦੇਖੋ, ਉਰੇ ਆਪਣੇ ਬਿਜਲੀ ਫ੍ਰੀ ਹੈ ਰਾਸ਼ਨ ਫ੍ਰੀ ਹੈ।
ਜੀ, ਫ੍ਰੀ ਹੈ।
ਤੁਸੀਂ ਨੇ ਆਧਾਰ ਕਾਰਡ ਉਹਨਾਂ ਦਾ ਬਣਾਤੇ ਆ, ਆਧਾਰ ਕਾਰਡ ਪਾ ਉਰੇ ਦਾ ਐਡਰੈਸ ਪਾਤਾ, ਵਾਰਡ ਨੰਬਰ ਇੰਨਾ, ਗਲੀ ਨੰਬਰ ਇੱਕ ਮਿੰਟ, ਤੁਸੀਂ ਥੱਲੇ ਐ ਪਾਇਆ ਵੀ ਪਿਛਲਾ ਕਿੱਥੇ ਤੇ ਹੈ ਜੀ ਉਹ। ਤੁਸੀਂ ਪਾਸਪੋਰਟ ਤੇ ਤੁਹਾਡਾ ਜਦੋਂ ਚੇਂਜ ਹੋਊਗਾ ਉੱਥੇ ਬਾਹਰ ਜਾ ਕੇ, ਜਾਂ ਤੁਸੀਂ ਪੀਆਰ ਹੁੰਦੇ ਆ, ਤਾਂ ਬਕਾਇਦਾ ਪਾਉਂਦੇ ਇੰਡੀਅਨ ਬੰਦੇ ਨੂੰ ਫਲਾਣੀ ਕੰਟਰੀ ਦੀ ਪੀਆਰ ਦੇਤੀ।
ਪੀਆਰ ਦੇਤੀ।
ਤੁਸੀਂ ਮੈਨੂੰ ਇੱਕ ਵੀ ਆਧਾਰ ਕਾਰਡ ਦਿਖਾਓ ਜੀ, ਜਿਹਦੇ 'ਤੇ ਐਂ ਲਿਖਿਆ ਹੋਇਆ ਜੀ, ਆ ਭਈਆ ਫਲਾਣੀ ਜਗ੍ਹਾ ਤੇ ਆਇਆ ਤਾ ਜੀ, ਇਹਦਾ ਪਿਛਲਾ ਐਡਰੈਸ ਇਹ ਹੈ, ਬੰਦਾ ਮਾਰ ਕੇ ਅਗਲਾ ਉੱਡ ਜਾਂਦਾ।
ਆਹੀ ਤਾਂ ਰੌਲਾ ਇਹ, ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਆ।
ਥੋੜ੍ਹੀ ਦੇਰ ਪਹਿਲਾਂ ਗੱਲ ਦਬਾਤੀ ਗਈ, ਕਿਸੇ ਕੁੜੀ ਦਾ ਰੇਪ ਕਰਤਾ ਕਿਸੇ ਭਈਏ ਨੇ, ਮਤਲਬ ਬਹੁਤ ਘੱਟ ਉਮਰ ਦੀ, ਠੀਕ ਹੈ। ਚਲੋ ਅੱਛੀ ਫੈਮਿਲੀ ਕਰਕੇ, ਚਲੋ ਅਸੀਂ ਸ਼ਹਿਰ ਦੇ ਮੋਹਤਬਰ ਬੰਦੇ ਆ, ਅਸੀਂ ਕਿਹਾ ਠੀਕ ਹੈ ਜੀ ਵੀ ਇਹ ਗੱਲ ਨਹੀਂ ਉੱਠਣੀ ਚਾਹੀਦੀ। ਕਟਾਪਾ ਵੀ ਚਾੜ੍ਹਿਆ ਉਹਦਾ ਪੂਰਾ। ਉਹਨੇ ਇੱਕ ਪੰਗਾ ਕਰਿਆ ਹੈ, ਉਹਦੇ ਨਾਲ ਦਾ ਕਿੰਨਾ ਮਹਿਕਮਾ ਸਟਰੋਂਗ ਹੁੰਦਾ ਵੀ ਚੱਕ ਦੋ ਕੰਮ ਨੂੰ, ਵੀ ਆਪਣੇ ਬੰਦੇ ਦਾ ਕੁਛ ਵੀ ਨਹੀਂ ਹੱਲ। ਹੁਣ ਆਹ ਰੋਪੜ ਗਏ ਤੇ ਜੀ, ਉੱਥੇ ਗਣੇਸ਼ ਜੀ ਦਾ ਕਿਆ ਤਾ ਵਿਸਰਜਨ ਤਾ, ਠੀਕ ਹੈ ਜੀ, ਉੱਥੇ ਜੀ ਸਿੱਖਾਂ ਨੂੰ ਗਾਲਾਂ ਕੱਢੀ ਭਈਆਂ ਨੇ ਤੇ ਉਹਨਾਂ ਨੇ ਜਾਮ ਲਾਤੇ ਆ, ਨਾਲੇ ਭੜਾਂਗਾ ਕਰਿਆ, ਨਾਲੇ ਉਹਦੇ ਵਿੱਚ ਸਰਪੰਚ ਤਾ, ਇੱਕ ਸਰਪੰਚ ਦਾ, ਸਰਪੰਚ ਦਾ ਮੁੰਡਾ ਤਾ, ਕਹਿੰਦਾ ਮੈਂ ਸਰਪੰਚ ਹੁੰਦਾ ਜੀ। ਇੰਨੇ ਗਿਰ ਗਏ ਅਸੀਂ ਲੋਕ। ਤੁਸੀਂ ਯੂਪੀ ਮਾ ਖੰਘ ਕੇ ਦਿਖਾ ਦਿਓ ਲੈ ਵੀ, ਆਪਣੇ ਟਰੱਕਾਂ ਵਾਲੇ ਹੁਣ ਵੀ ਭਈਆ ਨਾਲ ਲੈ ਕੇ ਜਾਂਦੇ ਆ, ਉਹ ਅੰਦਰੇ ਦੱਬ ਦਿੰਦੇ ਬੰਦੇ ਨੂੰ। ਉੱਥੇ ਪਤਾ ਕਿਆ ਕਹਿੰਦੇ ਆ, ਮੈਂ 15 ਦਿਨ ਲਾ ਕੇ ਆਇਆ ਤਾ ਕੁਛ ਟਾਈਮ ਪਹਿਲਾਂ, ਕਹਿੰਦੇ ਜੀ ਸਾਡੇ ਪਿੰਡ 'ਚ ਅੱਜ ਤੱਕ ਬਿਜਲੀ ਮਹਿਕਮੇ ਦਾ ਕੋਈ ਬੰਦਾ ਨਹੀਂ ਵੜਿਆ, ਨਾ ਅਸੀਂ ਅੱਜ ਤੱਕ, ਸਾਰੀ ਉਮਰ ਬਿੱਲ ਦੇ ਆ। ਸਾਡੇ ਦਿਨ ਮਾ ਬਿਜਲੀ ਆਂਦੀ ਨਹੀਂ, ਰਾਤ ਨੂੰ ਜਾਂਦੀ ਨਹੀਂ।
ਕਿਆ ਲੱਗਦਾ ਏਕੇ ਦੀ ਘਾਟ ਹੈ ਸਾਡੇ ਆਪਣੇ?
ਬਿਲਕੁਲ ਜੀ। ਹੁਣ ਤੁਸੀਂ ਰਿਪੋਰਟਰ ਹੈ, ਤੁਸੀਂ ਮੇਰੇ ਦੋਸਤ ਵੀ ਹੈ, ਆਪਾਂ ਭਾਈਚਾਰਕ ਹੈ, ਤੁਸੀਂ ਸਿੱਖ ਕਮਿਊਨਿਟੀ, ਅਸੀਂ ਹਿੰਦੂ ਕਮਿਊਨਿਟੀ, ਆਪਾਂ ਭਾਈਚਾਰਕ ਸਾਂਝ ਓਕੇ ਰੱਖਦੇ ਆ, ਠੀਕ ਹੈ।
ਬਿਲਕੁਲ ਹੈ, ਹਾਂ।
ਅਸੀਂ ਵੀ ਉਹਨਾਂ ਚੀਜ਼ਾਂ ਦੇ ਪਰਹੇਜ਼ ਰੱਖਦੇ ਜਿਹੜੀ ਤੁਹਾਨੂੰ ਪਸੰਦ ਨਹੀਂ, ਤੁਸੀਂ ਵੀ ਉਹ ਰੱਖਦੇ ਆ, ਠੀਕ ਹੈ।
ਰੱਖਦੇ ਆ, ਬਿਲਕੁਲ।
ਆਪਾਂ ਭਾਈਚਾਰਾ ਬਣਾ ਕੇ ਰੱਖਿਆ ਵਾ। ਆਪਾਂ ਕਾਹਤੇ ਆ ਗੱਲ ਕਰਨੀ ਹੈ ਵੀ ਕੱਲ੍ਹ ਨੂੰ ਏਦਾਂ ਮੁੱਦਾ ਬਣ ਜਾਊ, ਜੋ ਮਰਜ਼ੀ ਬਣੇ ਯਾਰ, ਇੱਕ ਪਾਸੇ ਹੋ ਜਾਓ।
ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਸਾਡੇ ਨਾਲ ਖੜੇ ਆ। ਅਸੀਂ ਪੰਜਾਬ ਦੇ, ਅਸੀਂ ਵੀ ਵਸਿੰਦੇ ਆ, ਤੁਸੀਂ ਵੀ ਵਸਿੰਦੇ, ਆਪਣਾ ਇਕੱਠਾ ਸਾਂਝਾ ਪੰਜਾਬ ਹੈ।
ਹੁਣ ਇਹ ਕਹਿੰਦੇ ਬੰਦੇ ਤਾਂ ਤੁਹਾਡੇ ਵੀ ਬਾਹਰ ਬਹੁਤ ਜਾਂਦੇ ਆ।
ਮੈਂ ਤਾਂ ਕਹਿ ਰਿਹਾ ਗੰਦ ਤਾਂ ਨਹੀਂ ਨਾ ਪਾਉਂਦੇ ਵੀਰ ਜੀ। ਸਾਡੇ ਬੰਦੇ ਯੂਪੀ ਵੀ ਬੈਠੇ ਆ, ਉਹ ਕਿਉਂ ਗੰਦ ਪਾਉਂਦੇ ਆ? ਉੱਥੇ ਤਾਂ ਕੋਈ ਸੁਣੀ ਖਬਰ ਹੈ ਜੀ? ਆ 5 ਸਾਲ ਦਾ ਬੱਚਾ ਤਾਂ ਫੁੱਲ ਹੁੰਦਾ ਜੀ, ਡੁੱਬ ਕੇ ਮਰਨੇ ਵਾਲੀ ਗੱਲ ਹੈ। ਇਹਨੀ ਖੁਦ ਦੀ ਕਮਿਊਨਿਟੀ ਨੂੰ ਚਾਹੀਦਾ ਵੀ ਗਲ ਘੋਟ ਕੇ ਭਾਵੇਂ ਚੌਕ ਪਰ ਖੜਾ ਕੇ ਗੋਲੀ ਮਾਰੋ, ਬਾਕੀਆਂ ਨੂੰ ਅਕਲ ਆਵੇ। ਸਾਡੇ ਵਾਲਾ ਤਾਂ ਸਟਰੋਂਗ ਹੈ। ਜੇ ਮੈਂ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਗਲਤ ਕੰਮ ਕਰਦਾ, ਕਿ ਤੁਸੀਂ ਮੇਰਾ ਸਾਥ ਦਓਗੇ?
ਨਹੀਂ, ਬਿਲਕੁਲ।
ਤੁਸੀਂ ਕਹੋਗੇ ਬਾਈ ਮੈਂ ਨਹੀਂ ਅੱਤੇ ਬਾਅਦ ਤੁਹਾਨੂੰ ਜਾਣਦਾ।
ਬਿਲਕੁਲ।
ਸਾਡੇ ਵਾਲੇ ਦਬੇ ਬੈਠੇ ਆ। ਐਡਾ ਬੜਾ, ਐਡਾ ਬੜਾ ਕੁਰਾਲੀ ਦੀ ਆਬਾਦੀ ਆ, 50,000 ਤਾਂ ਹੋਣੀ।
ਹੁਣ ਇਹਨਾਂ ਇਹ ਜਿਹੜੇ ਵੀਰ ਆਏ ਵੇ ਆ, ਇਹ ਕਹਿ ਰਹੇ ਆ, ਕਹਿੰਦੇ ਉੱਥੇ ਤੋਂ ਟ੍ਰੇਨ ਚੜ੍ਹਦੇ ਆ, ਪਤਾ ਨਹੀਂ ਟਿਕਟ ਲੰਨੇ ਨਹੀਂ ਲੰਨੇ, ਇੱਥੇ ਉਤਰੇ ਆਉਂਦੇ।
5000 ਬੰਦਾ ਦਿਖਾ ਦਿਓ ਇਕੱਠਾ ਹੋਇਆ ਵਾ।
ਰੱਬ ਨਾ ਕਰੇ ਉੱਥੇ ਵਾਰਦਾਤ ਕਰੀ, ਪੰਜਾਬ ਆ ਜਾਓ, ਪੰਜਾਬ 'ਚ ਵਾਰਦਾਤ ਕਰੀ, ਉੱਥੇ ਚਲੇ ਜਾਓ।
ਮੈਂ ਤੁਹਾਨੂੰ ਲਿਖ ਕੇ ਦਿੰਦਾ ਹੈ, ਤੁਸੀਂ ਇਹਨਾਂ ਦਾ ਕੋਈ ਬੰਦਾ ਬੁਲਾਓ, ਉਰੇ ਦਾ ਆਧਾਰ ਕਾਰਡ ਉਹਦਾ ਬਣਿਆ ਵਾ, ਉਹਨੂੰ ਪੈਸੇ ਦਿਓ, ਵੀ ਚੱਕ 10,000 ਰੁਪਇਆ, ਉਹਨੇ ਬੰਦੇ ਚਾਕੂ ਮਾਰਨਾ, ਗੱਡੀ ਚੜ੍ਹ ਜਾਣੀ। ਲੱਭ ਕੇ ਦਿਖਾ ਦਿਓ ਫਿਰ, ਮੈਂ ਲਿਖ ਕੇ ਦਿੰਦਾ ਤੁਹਾਨੂੰ।
ਬਾਈ, ਹੁਣ ਤਾਂ ਬਹੁਤ ਸਟਰੋਂਗ ਹੋ ਗਏ, ਕਾਉਂਸਲਰ ਬਣਨ ਲੱਗੇ ਪਏ ਆ, ਸਰਪੰਚ ਬਣ ਗਏ।
ਫਿਰ ਅਸੀਂ ਤਾਂ ਹੀਜੜੇ ਬਣ ਗਏ।
ਵਿਆਹ ਲੱਗ ਗਏ ਕੁੜੀਆਂ ਦੇ ਕਰਾਉਣ, ਸਾਡੀਆਂ ਕੁੜੀਆਂ ਦੇ ਵਿਆਹ ਲੱਗ ਗਏ ਕਰਾਉਣ।
ਫਿਰ ਅਸੀਂ ਕਿੱਥੇ ਚਲੇ ਗਏ? ਅਸੀਂ ਥੱਲੇ ਦਬ ਰਹੇ ਆ। ਇਹਨਾਂ ਦੇ ਏਰੀਆ ਖੰਘ ਕੇ ਦਿਖਾ ਦਿਓ ਲੈ ਵੀ ਚੱਲ ਉਰੇ ਵੀ ਜਿੱਥੇ ਦਾ ਕੋਈ ਭਈਆ ਸਰਪੰਚ ਹੈ ਨਾ, ਪਿੰਡ ਮਾ ਜਾ ਕੇ ਤੁਸੀਂ ਖੰਘ ਕੇ ਦਿਖਾ ਦਿਓ। ਜੇ ਜਾੜਾਂ ਤੁਹਾਡੀ ਨਾਲ ਦੀ ਨਾਲ ਨਾ ਕੱਢਤੀਆਂ ਉਹਨਾਂ ਨੇ। ਨਾਲੇ ਕਮਜ਼ੋਰ।
ਹੱਲ ਕਿਆ ਹੈ? ਹੱਲ ਕਿਆ ਹੈ?
ਹੱਲ ਤਾਂ ਇਹ ਵੀ ਦੇਖੋ ਜੀ, ਆਧਾਰ ਕਾਰਡ ਕੈਂਸਲ ਕਰੋ ਜਿਹੜੇ ਬਣੇ ਪਏ ਆ। ਜਿੰਨੀ ਵੋਟ ਉੜਦੀ ਉੜਨ ਦਿਓ, 100 ਉੜ ਜੂ ਪਰ ਵਾਰਡ ਦੇ ਐਮਸੀ ਦੀ, 200 ਉੜ ਜੂ, ਠੀਕ ਹੈ। ਜਿਹੜੀ ਉੜੂਗੀ ਉਹੋ ਜਿਹੀ ਵਧੂਗੀ ਵੀ, ਠੀਕ ਹੈ ਜੀ।
ਸਾਥ ਵੀ ਦੇਣਗੇ ਪੰਜਾਬੀ?
ਪੰਜਾਬੀ ਤਾਂ ਦਊਂਗੇ ਹੀ ਸਾਥ, ਕਿਉਂ ਨਹੀਂ ਦਊਂਗੇ? ਪੰਜਾਬੀਆਂ ਦੇ ਭਲਾਈ ਦੀ ਗੱਲ ਹੋਊਗੀ, ਸਾਥ ਨਹੀਂ ਦਊਂਗੇ? ਵੋਟਰ ਕਾਰਡ ਕੈਂਸਲ ਕਰੋ, ਰਜਿਸਟਰੀਆਂ ਕੈਂਸਲ ਕਰਾਓ, ਠੀਕ ਹੈ। ਕੈਂਸਲ ਕਰਾ ਕੇ ਦੁਬਾਰਾ ਉਹਦੇ ਪਾ ਬੋਲੀ ਲਵਾਓ, ਆਪਣੇ ਵਰਗੇ ਅਸੀਂ ਖਰੀਦੂਗੇ ਔਰ ਸਾਡੇ ਹੋਰ ਬੰਦੇ ਬਹੁਤ ਹੈ, ਠੀਕ ਹੈ। ਇਹਨਾਂ ਨੂੰ ਕਹੋ ਜੀ 6 ਮਹੀਨੇ ਦੇ ਬਾਅਦ ਤੁਸੀਂ ਉਰੇ ਰਹਿਣਾ ਨਹੀਂ ਜੀ, ਜਿਕਣਾ ਅਸੀਂ ਵੀਜ਼ੇ ਪਰ ਰਹਿੰਦੇ ਆ ਬਾਹਰ।
ਜੇ ਇਹ ਇੱਕਦਮ ਚਲੇ ਗਏ, ਕੰਮ ਕੌਣ ਸਾਂਭੂਗਾ?
ਉਹ ਵੀਰ ਜੀ, ਮੇਰੀ ਗੱਲ ਦਾ ਜਵਾਬ ਦਿਓ ਵੀਰ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਆਹ ਗੱਲ ਕਹਿੰਦਾ, ਸੁਣੋ ਤਾਂ ਸਹੀ।
ਗੋਲ ਗੱਪੇ, ਜਿਹੜੇ ਚਟਕਾਰਿਆਂ
ਤੁਸੀਂ ਰੋਜ਼ ਬਰਗਰ ਖਾਂਦੇ ਆ, ਤੁਸੀਂ ਰੋਜ਼ ਕੁਲਚੇ ਖਾਂਦੇ ਆ, ਜਦ ਤੁਹਾਨੂੰ ਮਿਲਣਾ ਹੀ ਨਹੀਂ, ਤੁਸੀਂ ਆਪਣੇ ਬੰਦਿਆਂ ਨੂੰ ਬੜ੍ਹਾਵਾ ਦੋਗੇ, ਬਾਈ ਤੂੰ ਖੜਾ, ਅਸੀਂ ਪੈਸੇ ਖਰਚਦੇ ਆ, ਤੈਨੂੰ ਰੇਹੜੀ ਲਾ ਕੇ ਦਿੰਦੇ ਆ।
ਆਪਣੇ ਵਾਲੇ ਤਾਂ ਹੁਣ ਵੀ ਬਹੁਤ ਵੀਡੀਓ ਆਉਂਦੀਆਂ, ਖੜੇ ਹੁੰਦੇ, ਉਹਦੇ ਕੋਲ ਇੱਕ ਵੀ ਨਹੀਂ ਜਾਂਦਾ, ਉੱਧਰ ਭੀੜ ਲੱਗੀ
ਬਹੁਤ ਏਰੀਆ ਇਹੋ ਜਿਹੇ ਹੁਸ਼ਿਆਰਪੁਰ ਸਾਈਡ ਦੇ, ਤੁਹਾਡਾ ਬੰਦਾ ਰੇਹੜੀ ਨਹੀਂ ਲਾ ਸਕਦਾ, ਖੰਘਣੇ ਦਿੰਦੇ, ਲਾ ਹੀ ਦਿੰਦੇ, ਡੰਡਾ ਫੇਰਦੇ ਆ ਉਹ। ਇੰਨਾ ਇੱਕ ਆ ਇਹ ਆਪਣੇ ਇਲਾਕੇ ਮਾ ਦੇਖੋ।
ਹੁਣ ਆਪਾਂ ਨੂੰ
ਸਾਡੇ ਲੋਕ ਉੱਥੇ ਹੀ ਖੜ ਕੇ ਖਾਂਦੇ ਆ, ਉਹਨਾਂ ਨੂੰ ਨੋਟ ਕਮਾ ਕੇ ਦਿੰਦੇ ਆ। ਉਹਨਾਂ ਨੇ ਕੋਠੀਆਂ ਪਾ ਲਈਆਂ, ਆਪ ਉੱਥੇ ਹੀ ਬੈਠੇ ਆ।
ਹੁਣ ਆਪਾਂ ਨੂੰ ਏਕੇ ਦੀ ਲੋੜ
ਫ੍ਰੀ ਚ ਆਏ ਹੋ। ਦੇਖੋ ਜੀ, ਰੋਟੀ ਵੀ ਫ੍ਰੀ ਹੈ, ਬਿਜਲੀ ਵੀ ਫ੍ਰੀ ਹੈ, ਤੇਰੇ ਮੇਰੇ ਵਰਗਾ ਜਿਹਦੇ ਘਰਾਂ ਉਹਦੀ ਘਰ ਵਾਲੀ ਕੰਮ ਕਰਦੀ ਹੈ, ਕੱਪੜਾ ਵੀ ਫ੍ਰੀ ਹੈ, ਠੀਕ ਹੈ।
ਇਲਾਜ ਵੀ।
ਜਿੰਨੇ ਪੈਸੇ ਜੁੜਦੇ ਆ, ਸਾਰਾ ਮਾਲ ਇਕੱਠਾ ਹੋ ਰਿਹਾ।
ਇਲਾਜ ਫ੍ਰੀ ਹੈ, ਪੜ੍ਹਾਈ ਫ੍ਰੀ ਹੈ, ਸਭ ਕੁਝ ਫ੍ਰੀ ਹੈ।
ਲੈ ਰਹੇ ਆ ਅਗਲੇ, ਠੀਕ ਹੈ, ਤੁਹਾਡਾ ਹੀ ਮਾਲ ਲੈ ਰਹੇ ਆ। ਫੇਰ
ਇੱਕ ਬੰਦਾ ਕਹਿ ਰਿਹਾ ਤਾਂ ਕਹਿੰਦਾ 90% ਟੈਕਸ ਪੰਜਾਬੀ ਦਿੰਦੇ ਆ।
ਹਾਂ, ਫਿਰ ਦਿੰਦੇ ਆ ਜੀ।
ਠੀਕ ਹੈ ਜੀ, 10% ਟੈਕਸ ਇਹ ਦਿੰਦੇ ਆ, ਪਰ ਵਰਤੋਂ ਆ ਜਿਹੜੀ 90% ਇਹ ਕਰਦੇ ਆ, 10% ਪੰਜਾਬੀ ਕਰਦੇ। ਕੀ ਲੱਗਦਾ ਵੀ ਹੈ ਇਸ ਤਰ੍ਹਾਂ?
ਇਹਨਾਂ ਨੇ ਵੀਰ ਜੀ 100% ਵਰਤੋਂ ਕਰਨੀ ਹੈ, 100 ਹੀ ਪਰਸੈਂਟ। ਜੇ ਤੁਸੀਂ ਹੁਣ ਵੀ ਨਾ ਜਾਗੇ, ਕੱਲ੍ਹ ਨੂੰ ਸਾਡਾ ਨਿਆਣਾ ਮਰ ਜੂਗਾ, ਪਰਸੋਂ ਨੂੰ ਕਿਸੇ ਹੋਰ ਦਾ ਮਰ ਜੂਗਾ।
ਫਿਰ ਕੱਢਣਾ ਤਾਂ ਨਹੀਂ ਹੱਲ?
ਜ਼ਹਿਰ ਹੈ ਇਹਨਾਂ ਮਾ, ਇਹਨਾਂ ਮਾ ਜ਼ਹਿਰ ਹੈ, ਸਾਡੇ ਮਾ ਨਹੀਂ ਹੈ। ਸਾਡੇ ਮਾ ਪਿਆਰ ਹੈ, ਅਸੀਂ ਰਲ ਮਿਲ ਕੇ ਰਹਿੰਦੇ ਹਾਂ। ਜਾਂ ਜਿਹੜਾ ਹਿੰਦੁਸਤਾਨ ਹੈ, ਉਹਦੇ ਮਾ ਸਾਰੀ ਜਾਤ ਬਰਾਦਰੀ ਰਹਿੰਦੀ ਹੈ, ਕੋਈ ਉੱਚੀ ਹੈ, ਕੋਈ ਨੀਵੀਂ ਹੈ, ਸਭ ਰਲ ਮਿਲ ਕੇ ਰਹਿੰਦੇ, ਇੱਕ ਦੂਜੇ ਨੂੰ ਜੱਫੀ ਪਾ ਕੇ ਗੱਲ ਕਰਦੇ ਆ। ਅਸੀਂ ਤਾਂ ਕਰਦੇ ਨਹੀਂ। ਇਹਨਾਂ ਮਾ ਤਾਂ ਬਹੁਤ ਵਿਤਕਰਾ ਹੈ। ਤੁਸੀਂ ਨਾ ਇਲਾਕੇ ਮਾ ਜਾ ਕੇ ਆਇਓ, ਇਹਨਾਂ ਬਹੁਤ ਵਿਤਕਰਾ ਏ।
ਫਿਰ ਕੱਢ ਦੇਣਾ ਹੱਲ ਹੈ?
ਕੱਢਣਾ ਹੀ ਹੱਲ ਹੈ, ਹੋਰ ਕੋਈ ਹੱਲ ਹੀ ਨਹੀਂ। ਜਦ ਕੋਈ ਕੁੱਤਾ ਵੱਢਣ ਲੱਗ ਜਾਵੇ ਔਰ ਹਲਕ ਜਾਵੇ, ਉਹਨੂੰ ਮਾਰਨਾ ਜ਼ਰੂਰੀ ਹੋ ਜਾਂਦਾ। ਹਾਂਜੀ।
ਠੀਕ ਹੈ, ਇਹ ਇਹਨਾਂ ਦੇ ਨਿੱਜੀ ਵਿਚਾਰ ਹੈ ਜੋ ਇਸ
ਐਜ਼ ਪਰ ਪੰਜਾਬੀ ਮੈਂ ਗੱਲ ਕਰਦਾ, ਐਜ਼ ਪਰ ਪੰਜਾਬ ਦਾ ਬਸ਼ਿੰਦਾ ਮੈਂ ਆਹ ਗੱਲ ਕਰ ਰਿਹਾ ਵੀ ਜ਼ਹਿਰ ਤਾਂ ਸਾਡੇ 'ਚ ਵੀ ਹੈ, ਅਸੀਂ ਕਿਹੜਾ ਕੋਈ ਖਾਈ ਪੀ ਰੋਟੀ ਹੈ ਵੀ ਕੋਈ ਵੀ ਚੱਬ ਜੂਗਾ।
ਚਲੋ, ਇਹ ਤਾਂ ਗੱਲ ਹੈ, ਉਹ ਆ ਪੰਜਾਬੀ ਬੜੇ ਅਣਖੀਲੇ ਆ, ਲੜਾਕੇ ਆ, ਪਰ ਜਿੱਥੇ ਜਾਇਜ਼ ਹੈ, ਜਿੱਥੇ ਅਣਖ ਦੀ ਗੱਲ ਹੈ, ਅਸੂਲਾਂ ਦੀ ਗੱਲ ਹੈ, ਉੱਥੇ ਅੜਦੇ ਆ, ਐਵੇਂ ਬੱਚਿਆਂ ਤੇ ਧੱਕੇ ਨਹੀਂ ਕਰਦੇ।
ਹੁਣ ਦੇਖੋ ਜੀ, ਪ੍ਰਕਿਰਤਿਕ ਆਪਦਾ ਆਈ ਪੰਜਾਬ ਮਾ।
ਬਿਲਕੁਲ ਜੀ।
ਜਰਮਨ ਦੇ ਵਿੱਚ ਭੁਚਾਲ ਆਏ, ਜਾਪਾਨ 'ਚ ਪੰਜਾਬੀਆਂ ਨੇ ਲੰਗਰ ਲਾਏ ਉੱਥੇ। ਸਾਡੇ ਉਰੇ ਕਿਹੜਾ ਖੜ ਰਿਹਾ? ਦੱਸੋ ਕਿਹੜੀ ਸਟੇਟ ਤੇ ਕਿਆ ਗੱਲਬਾਤ ਹੋਈ ਆ ਜੀ?
ਪੰਜਾਬੀ ਪੰਜਾਬੀ ਦੇ
ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ। ਸਿੰਗਰ ਸਾਡੇ ਲੜ ਰਹੇ ਆ, ਖੜ ਰਹੇ ਸਾਡੇ ਨਾਲ ਹੈ ਜੀ, ਮੰਤਰੀ ਖੜ ਰਹੇ ਆ, ਪੈਸਾ ਲਾ ਰਹੇ ਆ, ਕੋਈ 100 ਟਰੈਕਟਰ ਦੇ ਰਿਹਾ ਹੈ ਜੀ, ਕੋਈ 100 ਕਰੋੜ ਦੇ ਰਿਹਾ। ਅਸੀਂ ਨਹੀਂ ਮਰਦੇ, ਪਰ ਸਾਡੇ ਜ਼ਮੀਰ ਜਾਗਣੀ ਚਾਹੀਦੀ।
ਚਲੋ, ਧੰਨਵਾਦ। ਸੋ ਤੁਸੀਂ ਦੇਖਿਆ ਹੀ ਹੈ ਕਿਵੇਂ ਜਿਹੜਾ ਲੋਕਾਂ ਦੇ ਵਿੱਚ ਰੋਸ ਹੈ, ਨੌਜਵਾਨ ਵੀ ਕਾਫੀ ਜਿਹੜੇ ਗੁੱਸੇ ਦੇ ਵਿੱਚ ਹੈ ਤੇ ਉਸੇ ਦੌਰਾਨ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ ਕਿਵੇਂ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਲਗਾਏ ਜਾ ਰਹੇ ਹੈ। ਕੈਮਰਾਮੈਨ ਮਨਜਿੰਦਰ ਸਿੰਘ ਦੇ ਨਾਲ ਹਰਮੀਤ ਸਿੰਘ, ਕੁਰਾਲੀ ਤੋਂ।